ਆਵੇ ਥਾਲ ਲਿਆਂਦੇ ਵੀ ਕਿੱਥੇ ਧਰੇ ਚੱਕ ਕੇ।
ਇਹ ਦੋ ਥਾਲ ਸੀ।
ਪੱਖਿਆਂ ਨੂੰ ਮੱਲਾ ਅੱਜ ਕਰ ਰਹੇ ਆ ਗਰੀਸ, ਨਾਲੇ ਪਾ ਤੇ ਨਵੇਂ ਸੈੱਲ। ਜਿਹੜੇ ਚੱਲਦੇ ਆ ਚਲਾ ਦਿਆਂਗੇ, ਜਿਹੜੇ ਨਾ ਚੱਲੇ ਤੇ ਉਹਨਾਂ ਨੂੰ ਰਹਿਣ ਦਿਆਂਗੇ। ਬਣਾਉਣੇ ਵੀ ਨਹੀਂ ਜਿਹੜੇ ਬਾਹਲੇ ਅੱਗੇ ਕਈ ਵਾਰ ਬਣਾ ਬਣੂ ਲਿਆ, ਉਹਨਾਂ ਨੂੰ ਆਪਾਂ ਨਾ ਬਣਾਵਾਂਗੇ ਹੁਣ। ਉਹ ਪਹਿਲਾ ਵੱਡਾ ਪੱਖਾ ਉਹਦੇ ਬਾਈ ਘੱਟ ਕਰਨ ਵਾਲਾ ਲਾਇਆ ਹੀ ਨਹੀਂ ਇਹ ਪੱਖੇ ਦੇ ਤਾਂ। ਇੱਥੇ ਲਿਆ ਕੇ ਆਪਾਂ ਦੇਖਾਂਗੇ, ਨਾ ਤਾਂ ਨਵੇਂ ਲਾ ਦਿਆਂਗੇ। ਹਾਂਜੀ, ਆਹ ਪੱਖੇ ਹੁਣ ਕਹਿੰਦੀ ਹੁਣੀ ਇਹਨਾਂ ਨੂੰ ਗਰੀਸ ਕਰ ਦੇਣਗੇ। ਗਰੀਸ ਗਰੂ ਕਰਕੇ ਬੈਰਿੰਗ ਜਿਹੜਾ ਬੈਰਿੰਗ ਪੈਂਦਾ ਬੈਰਿੰਗ ਪਾ ਦਿਆਂਗੇ। ਮਾਣੇ ਤੋਂ ਲਿਆ ਕੇ ਸਮਾਨ ਤੇ ਕੇਰਾਂ ਸਾਰੇ ਕਹਿੰਦੇ ਨੂੰ ਕਹਾ ਵੀ ਚਾਲੂ ਕਰਦੇ ਕਰਾਂ ਮੇਰਾ ਵੀਰ ਟਕਾ ਟਕਾ। ਜਿਹੜਾ ਕੋਈ ਬੱਦੜੀਓਂ ਸਮਾਨ ਲਿਆਉਣ ਵਾਲਾ ਬੱਦੜੀਓਂ ਲਿਆਓ ਤੇ ਲਾ ਕੇ ਤੇ ਚਲਾ ਕੇ ਕਰ ਦਿਓ ਮੇਰੇ ਵੀਰ ਕਰਾਂ ਠੀਕ ਬਾਬੇ ਦਾ ਕੰਮ। ਆ ਸਾਰੇ ਲਾਹ ਤੇ ਆ ਤੇ ਆਹ ਵੀ ਲਾਹ ਤੇ ਆਹ ਵੀ ਲਾਇਆ। ਉਹ ਇੱਕ ਚੱਲਦਾ, ਇੱਕ ਆਹ ਚੱਲਦਾ ਵਾ। ਬਾਕੀ ਨਵੇਂ ਲਿਆਵਾਂਗੇ ਇੱਕ ਦੋ। ਇੱਕ ਤਾਂ ਆਪਣੇ ਬਾਬੇ ਦੇ ਉੱਧਰ ਨਵਾਂ ਆਇਆ ਵਾ, ਉਹਨੂੰ ਪਤਾ ਹੋਊਗਾ ਮੈਨੂੰ, ਮੈਂ ਤਾਂ ਨਿਰਮਲ ਨੂੰ ਸ਼ਾਇਦ ਉਹਨੇ ਰੱਖਿਆ ਹੋਊਗਾ। ਆਲੂ ਆਪਣੇ ਚੰਨੇ ਨੇ ਮਾਈ ਧਰੇ ਸੀ ਕੱਲ੍ਹ ਅੱਗ ਦੇ ਵਿੱਚ, ਕਹਿੰਦਾ ਠੰਡੇ ਹੋ ਲੈਣ ਦੇ। ਹਲੇ ਠੰਡੇ ਹੋ ਗਏ, ਵਿੱਚੇ ਹੀ ਕਰਤੇ ਖਰਾਬ ਸ਼ਰਾਬ। ਵਾਹ ਚੰਨਿਆ ਤੇਰੇ ਵਾਹ। ਆਹ ਆਲੂ ਆ ਬਾਈ, ਚੰਨੇ ਨੇ ਧਰੇ ਸੀ ਖਾਣ ਵਾਸਤੇ। ਉਹ ਆਪਣੇ ਕਬਾੜ ਪਿਆ, ਪੀਪੇ ਸਾਰੇ, ਗੱਤੇ ਗੁੱਤੇ ਸਭ ਦੇ ਦਿਆਂਗੇ। ਆਹ ਦੇ ਭੋਲੇ ਨੇ ਬਾਥਰੂਮ ਕਰਿਆ ਤਿਆਰ। ਇਹ ਆ ਭੋਲਾ ਸਾਡਾ ਮਿਸਤਰੀ।
ਅੰਦਰੋਂ ਬਾਹਰੋਂ ਕਰਤਾ ਗਰੀਸ ਪੱਖੇ ਤੇ। ਚਲਾ ਬਾਥਰੂਮ ਅੰਦਰੋਂ ਵੀ ਕਰਤੇ ਪਲਾਸਟਰ ਤੇ ਬਾਹਰੋਂ ਵੀ ਹੋਇਆ। ਤੇ ਹੁਣ ਇੱਕ ਤਾਂ ਇੱਕ ਆਹ ਪਾਸਾ ਰਹਿ ਗਿਆ ਕੰਧ ਹੈਂ, ਤੇ ਇੱਕ ਇੱਧਰ ਰਹਿ ਗਿਆ। ਤੇ ਬਾਕੀ ਆਪਾਂ ਦੇਖ ਲੈਨੇ ਆ ਕਿੰਨਾ ਕਿੰਨਾ। ਤੇ ਕੱਲ੍ਹ ਨੂੰ ਆਉਣਗੇ ਸਾਰੇ ਆਪਣੇ ਪੱਥਰ ਵਾਲਾ ਵੀ, ਤੇ ਫਿਰ ਆਪਾਂ ਇਹਦੇ ਵਿੱਚ ਬਜਰੀ ਸੁੱਟ ਕੇ, ਫਰਸ਼ ਲਾ ਕੇ ਤੇ ਰੈਡੀ ਕਰ ਦਿਆਂਗੇ। ਹਾਂ, ਹੈਂ।